ਕਹਿਣ ਲੱਗੇ, ਜੀ ਤੁਸੀਂ ਗੁਰੂ ਨਾਨਕ ਨੂੰ ਕਹਿੰਦੇ ਹੋ ਵੀ ਗੁਰੂ ਨਾਨਕ ਨੇ ਪੰਜਾ ਲਾਇਆ ਪਹਾੜ ਦੇ ਵਿੱਚ ਤੇ ਉਹ ਪੱਥਰ ਮੋਮ ਬਣ ਗਿਆ, ਇਹ ਕਿੱਦਾਂ ਹੋ ਸਕਦਾ? ਮੈਂ ਕਿਹਾ, ਵੀਰ, ਵੀ ਗੁਰੂ ਨਾਨਕ ਨੂੰ ਕੀ ਮੰਨਦੇ ਹੋ? ਅਸੀਂ ਗੁਰੂ ਨਾਨਕ ਨੂੰ ਪਰਮੇਸ਼ਰ ਮੰਨਦੇ ਹਾਂ। ਤੇ ਪਰਮੇਸ਼ਰ ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜ੍ਹਾਵੈ, ਚੜ੍ਹੇ ਆਕਾਸ਼ ਗਿਰਾਵੈ। ਪਰਮੇਸ਼ਰ ਸਭ ਕੁਝ ਕਰ ਸਕਦਾ। ਕਹਿੰਦਾ, ਨਹੀਂ, ਗੁਰੂ ਨਾਨਕ ਤਾਂ ਇੱਕ ਬੰਦਾ ਸੀ, ਕਹਿੰਦਾ। ਉਹਦੀ ਅਗਲੀ ਵਰਡਿੰਗ। ਮੈਂ ਕਿਹਾ, ਜੀ ਤਾਂ ਕਰਦਾ ਤੇਰੇ ਲਾਵਾਂ ਇੱਕ, ਪਰ ਨਹੀਂ, ਵਿਚਾਰ ਨਾਲ ਹੀ ਜੇ ਤੂੰ ਠੀਕ ਹੋ ਜਾਵੇਂ। ਮੈਂ ਕਿਹਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ? ਕਹਿੰਦਾ, ਹਾਂ। ਮੈਂ ਕਿਹਾ, ਇਹ ਜਿਹੜਾ ਲਿਖਿਆ ਆਪ ਨਰਾਇਣ ਕਲਾ ਧਾਰ, ਕਹਿੰਦਾ, ਤੇ ਭਾਈ ਗੁਰਦਾਸ ਨੇ ਲਿਖਿਆ, ਕਹਿੰਦਾ। ਮੈਂ ਕਿਹਾ, ਭਾਈ ਗੁਰਦਾਸ ਨੇ ਲਿਖਿਆ, ਤੂੰ ਗੁਰੂ ਗ੍ਰੰਥ ਸਾਹਿਬ ਪੜ੍ਹਿਆ? ਕਹਿੰਦਾ, ਹਾਂ, ਪੜ੍ਹਿਆ। ਮੈਂ ਕਿਹਾ, ਤੈਨੂੰ ਗੁਰੂ ਗ੍ਰੰਥ